ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਮਹਾਨ ਸਥਾਨ ਤੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਜਿਹੜੇ Shiromani Akali Dal ਦੇ ਪ੍ਰਧਾਨ ਸਾਹਿਬ ਆ, ਔਰ ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਮਸੀਹਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਬੀਬਾ Harsimrat Kaur Badal ਜੀ, ਵਿਕਰਮ ਜੀ ਮਜੀਠਾ ਸਾਹਿਬ, ਬਹੁਤ ਸਤਿਕਾਰਯੋਗ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਸੇ ਤਾਂ ਚੀਮਾ ਸਾਹਿਬ ਨੇ ਹੁਕਮ ਕਰਦੇ ਹੋਏ ਮਿੰਟ ਇੱਕ ਲਾਣਾ। ਸਭ ਤੋਂ ਪਹਿਲਾਂ ਮੈਂ ਸਾਰੇ ਡੈਲੀਗੇਟ ਸਾਹਿਬਾਨ ਦਾ ਇਸ ਪਾਰਟੀ ਦਾ ਖਜ਼ਾਨਚੀ ਹੋਣ ਦੇ ਨਾਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਸਾਡੀ ਪਾਰਟੀ ਖੇਤਰੀ ਪਾਰਟੀ ਆ। ਸਾਡੀ ਲੜਾਈ ਆ ਜਿਹੜੀ ਉਹਨਾਂ ਪਾਰਟੀਆਂ ਨਾਲ ਆ ਜਿਨ੍ਹਾਂ ਕੋਲ ਹਜ਼ਾਰਾਂ ਕਰੋੜਾਂ ਰੁਪਏ ਦੇ ਫੰਡ ਆ, ਔਰ ਉਸ ਫੰਡ ਨੂੰ ਉਹ ਸਾਡੀ ਪਾਰਟੀ ਨੂੰ ਬਦਨਾਮ ਕਰਨ ਵਾਸਤੇ, ਆਪਣੀਆਂ ਜਿੱਤਾਂ ਵਾਸਤੇ ਔਰ Punjab ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਭੰਗ ਕਰਨ ਵਾਸਤੇ ਵੱਡੇ ਪੱਧਰ ਤੇ ਯੂਜ਼ ਕਰ ਰਹੇ ਆ। ਸੋ ਮੈਂ ਕਹਿਣਾ ਤਾਂ ਬਹੁਤ ਕੁਝ ਸੀਗਾ, ਪਰ ਤੁਸੀਂ ਦੇਖੋ ਕਿ ਹੁਣ ਜਿਹੜੇ ਆ ਬੰਬ ਬਲਾਸਟ ਹੋ ਰਹੇ ਆ ਨਾ, ਇਹਨਾਂ ਇਲੈਕਸ਼ਨਾਂ ਤੋਂ ਪਹਿਲਾਂ ਦੋ ਚਾਰ ਹਿੰਦੂ ਲੀਡਰ ਮਰਵਾਉਣਗੇ, ਹੋਰ ਲੀਡਰਾਂ ਨੂੰ ਮਰਾਉਣਗੇ, Punjab ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਜਿਹੜਾ ਖਤਮ ਕਰਨਗੇ, ਔਰ ਫਾਇਦਾ ਵੀ ਉਹਨਾਂ ਨੂੰ ਹੋਣਾ ਜਿਹੜੇ ਸਾਰੇ ਕਾਰੇ ਕਰਨਗੇ। ਸੋ Punjab ਦਾ ਅੱਜ ਵਪਾਰ ਆ ਜਿਹੜਾ ਉਹ ਤਬਾਹੀ ਵੱਲ ਆ, ਕਿਉਂਕਿ ਆਪਣਾ ਬਾਰਡਰ ਸਟੇਟ ਆ, ਬਾਰਡਰ ਲੌਕਡ ਸਿਟੀ ਆ, ਔਰ ਸਾਡਾ ਮੁਕਾਬਲਾ ਉਹਨਾਂ ਸਟੇਟਾਂ ਨਾਲ ਆ। ਅੱਜ ਦੇਖੋ, ਜਿਹੜੀ ਬਿਜਲੀ ਸਾਡੀ ਸਰਕਾਰ 'ਚ 5 ਰੁਪਏ ਯੂਨਿਟ ਤੀ ਨਾ ਜੀ, ਅੱਜ 11 ਰੁਪਏ ਯੂਨਿਟ ਆ, ਤੇ ਪੜੋਸੀ ਸੂਬਿਆਂ 'ਚ 5 ਰੁਪਏ ਯੂਨਿਟ ਆ। ਪੜੋਸੀ ਸੂਬਿਆਂ ਨੂੰ ਰਿਆਇਤਾਂ ਵੀ ਬਹੁਤ ਮਿਲੀ ਹੋਈਆਂ। ਇਸ ਕਰਕੇ ਸਾਡਾ ਵਪਾਰ ਜਿਹੜਾ ਬੁਰੀ ਤਰ੍ਹਾਂ ਤਬਾਹ ਹੋ ਰਿਹਾ। ਖੇਤੀ ਸਾਡੀ ਸੈਚੂਰੇਸ਼ਨ ਤੇ, ਉਸ ਤੇ ਕਮਾਈ ਨਹੀਂ ਹੋ ਸਕਦੀ। ਸੋ ਅੱਜ ਇਹ ਜਿਹੜਾ ਮਤਾ ਪੜ੍ਹਨ ਦੀ ਮੇਰੀ ਜ਼ਿੰਮੇਵਾਰੀ ਲਾਈ ਆ, Shiromani Akali Dal, ਜੋ ਕਿ Punjab ਦੀ ਆਰਥਿਕ, ਖੇਤਰੀ ਤੇ ਸੰਸਕ੍ਰਿਤਿਕ ਭਲਾਈ ਲਈ ਸਦਾ ਵਚਨਬੱਧ ਰਿਹਾ, ਇਹ ਮਜ਼ਬੂਤੀ ਨਾਲ ਮੰਗ ਕਰਦਾ ਹੈ ਕਿ ਵਾਹਗਾ ਅਟਾਰੀ ਸਰਹੱਦ ਨੂੰ ਵਪਾਰ ਲਈ ਤੁਰੰਤ ਖੋਲ੍ਹਿਆ ਜਾਵੇ। Punjab ਨੂੰ ਇੱਕ ਸਰਹੱਦੀ ਰਾਜ ਹੋਣ ਦੇ ਨਾਤੇ ਲੰਮੇ ਸਮੇਂ ਤੋਂ ਦੋਵਾਂ ਦੇਸ਼ਾਂ ਦੇ ਆਪਸੀ ਤਣਾਅ ਕਰਕੇ ਵੱਡੇ ਆਰਥਿਕ ਨੁਕਸਾਨ ਝੱਲਣੇ ਪੈ ਰਹੇ ਹਨ। ਵਾਹਗਾ ਅਟਾਰੀ ਵਪਾਰਕ ਰਾਹ ਦੇ ਬੰਦ ਹੋਣ ਨਾਲ Punjab ਦੇ ਕਿਸਾਨਾਂ, ਵਪਾਰੀਆਂ, ਸਨਅਤਕਾਰਾਂ, ਟਰਾਂਸਪੋਰਟਾਂ ਅਤੇ ਸਰਹੱਦੀ ਇਲਾਕੇ ਦੇ ਲੋਕਾਂ ਦੀ ਆਮਦਨ ਅਤੇ ਰੁਜ਼ਗਾਰ ਵਿਵਸਥਾ ਬਹੁਤ ਪ੍ਰਭਾਵਿਤ ਹੋਈ ਆ। Shiromani Akali Dal ਇਸ ਗੱਲ ਉੱਪਰ ਦ੍ਰਿੜ ਹੈ ਕਿ ਵਾਹਗਾ ਅਟਾਰੀ ਸਰਹੱਦ ਨੂੰ ਦੁਵੱਲੇ ਵਪਾਰ ਲਈ ਤੁਰੰਤ ਖੋਲ੍ਹਿਆ ਜਾਵੇ, ਜਿਸ ਵਿੱਚ ਸੜਕੀ ਰਸਤੇ ਰਾਹੀਂ ਆਯਾਤ ਅਤੇ ਨਿਰਯਾਤ ਸ਼ਾਮਲ ਹਨ। ਵਪਾਰ ਰਾਹੀਂ Punjab ਦੀ ਖੇਤੀ ਆਧਾਰਿਤ ਆਰਥਿਕਤਾ ਨੂੰ ਨਵਾਂ ਜੀਵਨ ਮਿਲ ਸਕਦਾ ਹੈ, ਬੇਰੁਜ਼ਗਾਰੀ ਘਟ ਸਕਦੀ ਹੈ ਅਤੇ ਕਿਸਾਨਾਂ ਨੂੰ ਆਪਣੇ ਉਤਪਾਦਾਂ ਲਈ ਚੰਗੀ ਕੀਮਤ ਮਿਲ ਸਕਦੀ ਹੈ। Shiromani Akali Dal ਮੰਨਦਾ ਹੈ ਕਿ Punjab ਨੂੰ ਹਮੇਸ਼ਾ ਰਾਜਨੀਤਿਕ ਤਣਾਅ ਦਾ ਸ਼ਿਕਾਰ ਬਣਾਉਣ ਦੀ ਥਾਂ ਉਸ ਨੂੰ ਖੁੱਲ੍ਹੇਪਣ, ਵਪਾਰ ਅਤੇ ਖੇਤਰੀ ਸਹਿਯੋਗ ਰਾਹੀਂ ਅੱਗੇ ਵਧਣ ਦਾ ਮੌਕਾ ਮਿਲਣਾ ਚਾਹੀਦਾ ਹੈ। ਵਾਹਗਾ ਅਟਾਰੀ ਰਾਹੀਂ Punjab ਦੀ ਆਰਥਿਕ ਤਰੱਕੀ ਲਈ ਇੱਕ ਇਤਿਹਾਸਿਕ ਮੌਕਾ ਹੈ। ਸੋ ਇਹ ਮਤਾ ਮੈਂ ਤੁਹਾਨੂੰ ਬੇਨਤੀ ਕਰੀ ਆ, ਮੈਂ ਜੈਕਾਰਾ ਲਾਵਾਂਗਾ, ਤੁਸੀਂ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ। ਨਮਸਕਾਰ, ਰਾਮ ਰਾਮ। ਔਰ ਮੈਂ ਜਿਹੜੇ ਅਕਾਊਂਟਸ 'ਚ ਮੈਂ ਤੁਹਾਡਾ ਧੰਨਵਾਦ ਕਰਦਾ ਕਿ 2 ਕਰੋੜ 75 ਲੱਖ 57 ਹਜ਼ਾਰ ਰੁਪਏ ਤੁਹਾਡੀ ਮਿਹਰਬਾਨੀ ਸਦਕਾ ਜਿਹੜੀ ਤੁਸੀਂ ਭਰਤੀ Punjab 'ਚ 27.5 ਲੱਖ ਤੋਂ ਉੱਪਰ ਕਰੀ ਆ, ਉਹ ਆਈ ਆ। ਔਰ ਸਮੇਂ ਸਮੇਂ ਸਿਰ ਜਦ ਤੁਸੀਂ ਸਾਨੂੰ ਲੋੜ ਪੈਂਦੀ ਹੈ, ਤੁਸੀਂ ਮਦਦ ਕਰਦੇ ਆ। ਸੋ ਹੁਣ 2 ਸਾਲ ਰਹਿ ਗਏ ਆ, ਮੁਕਾਬਲਾ ਬਹੁਤ ਵੱਡਾ ਆ। ਸੋ ਤੁਸੀਂ ਡੈਲੀਗੇਟ ਸਾਹਿਬਾਨ ਬੈਠੇ ਆ, ਅੱਜ ਕੱਲ੍ਹ ਤਾਂ ਪੇਟੀਐਮ ਹੈਗਾ, ਥੋੜ੍ਹੇ ਥੋੜ੍ਹੇ ਜ਼ਰੂਰ ਮਹੀਨੇ 'ਚ ਕਰ ਦਿਆ ਕਰੋ ਤਾਂ ਕਿ ਅਸੀਂ ਇਹਨਾਂ ਜਿਹੜੀ Punjab ਵਿਰੋਧੀ ਤਾਕਤਾਂ ਦਾ ਮੁਕਾਬਲਾ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਨਮਸਕਾਰ ਜੀ, thank you.